Punjab ਸਰਕਾਰ ਵੱਲੋਂ ਸ਼ਰਧਾਲੂਆਂ ਨੂੰ ਯਾਤਰਾ ਲਈ ਬੱਸਾਂ ਭੇਜੀਆਂ ਜਾ ਰਹੀਆਂ ਨੇ ਤੇ ਮੋਗਾ ਤੋਂ ਵੀ ਸ਼ਰਧਾਲੂਆਂ ਨੂੰ ਧਾਰਮਿਕ ਸਥਾਨਾਂ ਦੇ ਦਰਸ਼ਨਾਂ ਲਈ ਲਗਾਤਾਰ ਬੱਸਾਂ ਭੇਜੀਆਂ ਜਾ ਰਹੀਆਂ। ਇਸੇ ਲੜੀ ਤਹਿਤ ਅੱਜ ਮੋਗਾ ਤੋਂ ਵਿਧਾਇਕ ਡਾਕਟਰ ਅਮਨਦੀਪ ਕੌਰ ਵੱਲੋਂ ਪੰਜਵੀਂ ਬੱਸ ਯਾਤਰਾ ਨੂੰ ਰਵਾਨਾ ਕੀਤਾ ਗਿਆ। ਚਿੰਤਪੁਰਨੀ, ਨੈਣਾ ਦੇਵੀ, ਜਵਾਲਾ ਜੀ ਅਤੇ ਅਨੰਦਪੁਰ ਸਾਹਿਬ ਦੇ ਦਰਸ਼ਨ ਕਰੋ। ਇਸ ਮੌਕੇ ਯਾਤਰੀਆਂ ਨੇ ਜੈ ਮਾਤਾ ਦੀ, ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ ਤੇ ਡਾਕਟਰ ਮਨਦੀਪ ਕੌਰ ਨੇ ਜੈਕਾਰੇ ਲਗਾ ਕੇ ਯਾਤਰਾ ਦੀ ਸ਼ੁਰੂਆਤ ਕੀਤੀ।
ਹੋ ਰਹੀ ਹੈ, ਕਿੰਨੇ ਲੋਕ ਜਾ ਰਹੇ ਹੋ, ਕਿਹੜੀ ਜਗ੍ਹਾ ਤੇ ਜਾ ਰਹੀ ਹੈ?
ਸਤਿ ਸ਼੍ਰੀ ਅਕਾਲ ਜੀ, ਨਮਸਕਾਰ। ਸਾਡੇ ਮੁੱਖ ਮੰਤਰੀ ਪੰਜਾਬ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਜਿਹੜੀ ਤੀਰਥ ਯਾਤਰਾ ਸਕੀਮ ਸਾਡੇ ਪੰਜਾਬੀਆਂ ਦੇ ਲਈ ਅ, ਸ਼ੁਰੂ ਸ਼ੁਰੂਆਤ ਕੀਤੀ ਗਈ ਸੀਗੀ, ਉਸ ਦੇ ਤਹਿਤ ਅੱਜ ਸਾਡੇ ਮੋਗਾ ਵਿਖੇ ਅ, ਮਾਤਾ ਨੈਣਾ ਦੇਵੀ, ਅਨੰਦਪੁਰ ਸਾਹਿਬ, ਜਵਾਲਾ ਜੀ ਅਤੇ ਮਾਂ ਚਿੰਤਪੁਰਨੀ ਦੇ ਦਰਸ਼ਨਾਂ ਦੇ ਲਈ ਸਾਡੇ ਅੱਜ ਮੋਗਾ ਦੇ ਨਿਵਾਸੀ ਜਾ ਰਹੇ ਹੈ। ਸੋ ਸਭ ਦ- ਸਭ ਨੂੰ ਬਹੁਤ ਬਹੁਤ ਧੰਨਵਾਦ ਔਰ ਪਰਮਾਤਮਾ ਸਭ ਤੇ ਆਪਣੀ ਕਿਰਪਾ ਬਣਾ ਕੇ ਰੱਖੇ। ਔਰ ਇਹ ਸਾਡੀ ਪੰਜਵੀਂ ਬੱਸ ਹੈ ਜਿਹੜੀ ਮੋਗਾ ਤੋਂ ਅੱਜ ਜਾ ਰਹੀ ਹੈ। ਅ, ਪਹਿਲਾਂ ਵੀ ਵੱਖ-ਵੱਖ ਤੀਰਥ ਅ, ਅ, ਸਥਾਨਾਂ ਤੇ ਜਿਹੜੀ ਬੱਸਾਂ ਭੇਜੀਆਂ ਗਈਆਂ ਔਰ ਇਸੇ ਤਰ੍ਹਾਂ ਜਿਹੜੀਆਂ ਭੇਜੀਆਂ ਜਾਣਗੀਆਂ, ਕਿਉਂਕਿ ਸਾਡੀਆਂ ਮਾਤਾਵਾਂ, ਸਾਡੇ ਬਜ਼ੁਰਗ ਜਿੰਨੇ ਖੁਸ਼ ਹੁੰਦੇ ਆ ਔਰ ਜਿਹੜੀਆਂ ਸਹੂਲਤਾਂ ਉਹਨਾਂ ਨੂੰ ਦਿੱਤੀਆਂ ਗਈਆਂ ਨੇ, ਸੋ ਬਹੁਤ ਹੀ ਅ, ਅ, ਸਾਨੂੰ ਵੀ ਆਸ਼ੀਰਵਾਦ ਦੇ ਕੇ ਜਾਂਦੇ ਆ ਔਰ ਪਰਮਾਤਮਾ ਸਦਾ ਪੰਜਾਬ ਤੇ ਇੱਦਾਂ ਹੀ ਮਿਹਰ ਬਣਾ ਕੇ ਰੱਖੇ। ਸੋ ਇੱਕ ਵਾਰ ਫਿਰ ਤੋਂ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਕੋਟਨ ਕੋਟਨ ਧੰਨਵਾਦ।
ਕਿੱਟਸ ਵਗੈਰਾ ਵੀ ਦਿੱਤੀਆਂ ਜਾਂਦੀਆਂ ਜੀ ਸਾਰਿਆਂ ਨੂੰ?
ਹਾਂਜੀ, ਬਿਲਕੁਲ। ਇਸ ਦੇ ਵਿੱਚ ਅ, ਯਾਤਰੀਆਂ ਦੇ ਜਿਹੜੇ ਅ, ਰਹਿਣ ਦੀ ਵਿਵਸਥਾ ਵੀ ਕੀਤੀ ਜਾਂਦੀ ਹੈ ਔਰ ਉਸ ਦੇ ਜਿਹੜੀ ਕਿੱਟ ਦਿੱਤੀ ਜਾਂਦੀ ਹੈ, ਉਸ ਦੇ ਵਿੱਚ ਉਹਨਾਂ ਦੇ ਜਿਹੜੀਆਂ ਯੂਜ਼ ਕਰਨ ਵਾਲੀਆਂ ਚੀਜ਼ਾਂ ਹੁੰਦੀਆਂ ਨੇ, ਜਿਸ ਤਰ੍ਹਾਂ ਬਲੈਂਕਟ ਹੋ ਗਿਆ ਔਰ ਕਿੱਟਸ ਹੋ ਗਈਆਂ, ਟੁੱਥਬਰਸ਼ ਕਿੱਟ, ਕੌਮ ਵਗੈਰਾ, ਇਹੋ ਜਿਹੀਆਂ ਸਾਰੀਆਂ ਜਿਹੜੀਆਂ ਅ, ਉਹਨਾਂ ਨੂੰ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ।
ਇਹ ਜਿਹੜਾ ਪੰਜਾਬ ਸਰਕਾਰ ਨੇ ਜੇ ਯਾਤਰਾ ਦਾ ਫ੍ਰੀ ਆਫ ਕਾਸਟ ਦਾ ਰੱਖਿਆ ਯਾਤਰਾ, ਕਿਸ ਤਰ੍ਹਾਂ ਉਪਰਾਲਾ ਰੱਖਿਆ, ਤੁਹਾਨੂੰ ਕਿਵੇਂ ਲੱਗਦਾ ਹੈਗਾ?
ਹਾਂ ਹਾਂਜੀ, ਵਧੀਆ ਲੱਗਾ, ਠੀਕ ਹੈ। ਅਸੀਂ ਚੱਲੇ ਹਾਂ ਅੱਜ ਸਰਕਾਰ ਵੱਲੋਂ ਅਤੇ ਫਰੀ ਚੱਲ ਚੱਲੇ ਹਾਂ, ਕੋਈ ਪੈਸਾ ਨਹੀਂ ਹੈਗਾ ਵੀ ਮਤਲਬ ਕਿਰਾਇਆ ਕੁਛ ਨਹੀਂ ਹੈਗਾ। ਅਤੇ ਚਿੰਤਪੁਰਨੀ ਮਾਤਾ, ਨੈਣਾ ਦੇਵੀ ਮਾਤਾ ਅਤੇ ਜਵਾਲਾ ਜੀ ਅਤੇ ਅਨੰਦਪੁਰ ਸਾਹਿਬ। ਹਾਂਜੀ।
ਕਿਸ ਤਰ੍ਹਾਂ ਲੱਗਦਾ ਤੁਹਾਨੂੰ ਇਹ?
ਹਾਂਜੀ, ਵਧੀਆ ਲੱਗਾ, ਠੀਕ ਹੈ।
ਕੀ?
ਕੀ ਨਾਮ ਹੈ ਆਪਣਾ?
ਸੰਦੀਪ ਕੌਰ।
ਕਿੱਥੋਂ ਜਾ ਰਹੇ ਹੋ ਤੁਸੀਂ?
ਦਾਰਾਪੁਰ ਤੋਂ।
ਕੀ ਕਹਿਣਾ ਚਾਹੋਗੇ ਜੋ ਸਰਕਾਰ ਵੱਲੋਂ ਫ੍ਰੀ ਮੇਂ ਯਾਤਰਾ ਕਰ ਰਹੇ ਹੋ?
ਹਾਂਜੀ, ਸਰਕਾਰ ਦਾ ਬਹੁਤ ਬਹੁਤ ਧੰਨਵਾਦ, ਸਾਨੂੰ ਮੌਕਾ ਦਿੱਤਾ ਯਾਤਰਾ ਕਰਨ ਦਾ ਅਤੇ ਵਧੀਆ ਲੱਗ ਰਿਹਾ ਵਾ।
ਕੋਈ ਪੈਸਾ ਵਗੈਰਾ ਮਿਲਿਆ ਕਿ ਫ੍ਰੀ ਵਿੱਚ?
ਨਹੀਂ।